ਬਲਾਕ ਨੂਰਪੁਰਬੇਦੀ ਦੇ ਅਧੀਨ ਪੈਣ ਵਾਲੇ ਪਿੰਡ ਅਬਿਆਣਾ ਖੁਰਦ 'ਚ ਇੱਕ 34 ਸਾਲਾ ਵਿਆਹੁਤਾ ਔਰਤ ਨੇ ਸਤਲੁਜ ਦਰਿਆ 'ਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਲੜਕੀ ਦੇ ਭਰਾ ਕਰਨਵੀਰ ਸਿੰਘ ਪੁੱਤਰ ਮਨਜੀਤ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਅਮਨਦੀਪ ਕੌਰ ਉਮਰ 34 ਸਾਲ, ਜਿਸ ਦਾ ਵਿਆਹ 2021 ਵਿੱਚ ਖੇਤਰ ਦੇ ਪਿੰਡ ਅਸਮਾਨਪੁਰ ਹੇਠਲਾ ਦੇ ਹਰਜੀਤ ਸਿੰਘ ਪੁੱਤਰ ਖੁਸ਼ੀ ਰਾਮ ਦੇ ਨਾਲ ਹੋਇਆ ਸੀ, ਜੋ ਕਿ ਭਾਰਤੀ ਫੌਜ ਜੈਪੁਰ ਵਿਖੇ ਡਿਊਟੀ ਕਰ ਰਿਹਾ ਹੈ। ਪਿਛਲੇ ਕੁਝ ਦਿਨਾਂ ਤੋਂ ਉਹ ਅਮਨਦੀਪ ਕੌਰ ਨਾਲ ਅਣਬਣ ਰੱਖ ਰਿਹਾ ਸੀ। ਉਸਨੇ ਦੱਸਿਆ ਕਿ ਹਰਜੀਤ ਸਿੰਘ ਦਾ ਬਾਹਰ ਨਜਾਇਜ਼ ਸੰਬੰਧ ਚੱਲ ਰਿਹਾ ਸੀ, ਜਿਸ ਕਰਕੇ ਘਰ ਵਿੱਚ ਤਕਰਾਰ ਰਹਿੰਦੀ ਸੀ। ਅਮਨਦੀਪ ਨੇ ਆਪਣੇ ਘਰ ਵਾਲੇ ਨੂੰ ਆਪਣੇ ਕੋਲ ਲੈ ਜਾਣ ਦੀ ਗੱਲ ਕੀਤੀ, ਪਰ ਉਸਨੇ ਮਨਾ ਕਰ ਦਿੱਤਾ ਤੇ ਜਿੰਨੀ ਵਾਰ ਵੀ ਉਸ ਨੂੰ ਕਹਿੰਦੀ ਰਹੀ, ਉਹ ਮਨਾ ਕਰਦਾ ਰਿਹਾ। ਅਮਨਦੀਪ ਨੇ ਇਹ ਗੱਲ ਸੱਸ ਕੁਲਦੀਪ ਕੌਰ ਅਤੇ ਸਹੁਰੇ ਖੁਸ਼ੀ ਰਾਮ ਨੂੰ ਦੱਸੀ, ਪਰ ਉਹਨਾਂ ਨੇ ਵੀ ਉਸ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ। 24 ਮਾਰਚ ਨੂੰ ਅਮਨਦੀਪ ਨੇ ਆਪਣੇ ਭਰਾ ਕਰਨਵੀਰ ਨੂੰ ਫੋਨ ਕਰਕੇ ਦੱਸਿਆ ਕਿ ਸੱਸ ਸਹੁਰੇ ਅਤੇ ਘਰਵਾਲੇ ਵੱਲੋਂ ਤੰਗ ਹੋਣ ਕਾਰਨ ਉਹ ਬਹੁਤ ਪਰੇਸ਼ਾਨ ਹੈ। 25 ਮਾਰਚ ਦੀ ਸਵੇਰੇ 9:30 ਵਜੇ ਅਮਨਦੀਪ ਨੇ ਫੋਨ ਕਰਕੇ ਦੱਸਿਆ ਕਿ ਉਹ ਸਤਲੁਜ ਦਰਿਆ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਰਹੀ ਹੈ। ਉਕਤ ਮ੍ਰਿਤਕਾ ਨੇ ਇੱਕ ਆਪਣਾ ਸੁਸਾਈਡ ਨੋਟ ਵੀ ਰੱਖਿਆ ਹੋਇਆ ਸੀ, ਜਿਸ ਨੋਟ 'ਚ ਅਮਨਦੀਪ ਨੇ ਆਪਣੇ ਘਰ ਵਾਲੇ ਹਰਜੀਤ ਸਿੰਘ, ਸੱਸ ਕੁਲਦੀਪ ਕੌਰ ਅਤੇ ਸਹੁਰੇ ਖੁਸ਼ੀ ਰਾਮ ਨੂੰ ਤੰਗ ਕਰਨ ਦੇ ਦੋਸ਼ ਲਗਾਏ। ਉੱਥੇ ਹੀ ਮੌਕੇ ਦੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਵੱਲੋਂ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਰੋਸ ਵੀ ਜਤਾਇਆ ਗਿਆ ਅਤੇ ਕਿਹਾ ਕਿ ਉਹ ਜਦੋਂ ਤੱਕ ਮ੍ਰਿਤਕ ਲੜਕੀ ਦਾ ਸੰਸਕਾਰ ਨਹੀਂ ਕਰਨਗੇ, ਜਦੋਂ ਤੱਕ ਮ੍ਰਿਤਕ ਲੜਕੀ ਦੇ ਪਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਉੱਥੇ ਹੀ ਇਸ ਮੌਕੇ ਨੂਰਪੁਰਬੇਦੀ ਪੁਲਿਸ ਸਟੇਸ਼ਨ ਦੇ ਮੁੱਖ ਥਾਣਾ ਅਫਸਰ ਗੁਰਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਬਿਆਨਾਂ ਤੋਂ ਕੁਝ ਸਮੇਂ ਬਾਅਦ ਹੀ ਸਹੁਰਾ ਪਰਿਵਾਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ ਸੱਸ ਅਤੇ ਸਹੁਰੇ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਮ੍ਰਿਤਕ ਦੇ ਪਤੀ ਨੂੰ ਗ੍ਰਿਫਤਾਰ ਕਰਨ ਦੇ ਲਈ ਟੀਮਾਂ ਲਗਾਤਾਰ ਰੇਡ ਕਰ ਰਹੀਆਂ ਹਨ। ਬਿਊਰੋ ਰਿਪੋਰਟ, Mera Punjab News.
Karanveer Singh ji.
ਵੀਰੇ, ਕਿਆ ਹੋਇਆ ਭੈਣ ਨਾਲ?
ਭੈਣ ਨਾਲ ਜੀ ਪਿਛਲੇ ਕੁਝ ਸਮੇਂ ਤੋਂ ਕਾਫੀ ਪਰੇਸ਼ਾਨ ਲੱਗ ਰਹੀ ਸੀ ਤੇ ਕਹਿ ਰਹੀ ਵੀ ਸਹੁਰਾ ਪਰਿਵਾਰ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ। ਤੇ ਇੱਕ ਰਾਤ ਪਹਿਲਾਂ ਵੀ ਉਹਦੇ ਨਾਲ ਥੋੜ੍ਹੀ ਗੱਲ ਇਹ ਹੋਈ ਵੀ ਮੈਂ ਪਰਿਵਾਰ ਨਾਲ ਬਹੁਤ ਝਗੜਾ ਕਰ ਰਿਹਾ ਮੇਰੇ ਨਾਲ। ਉਹਨਾਂ ਨੇ ਉਹਨੂੰ ਮਰਨ ਵਾਸਤੇ ਮਜਬੂਰ ਕਰਿਆ, ਇਹ ਕਦਮ ਚੱਕਣ ਵਾਸਤੇ ਉਹਨਾਂ ਨੇ ਮਜਬੂਰ ਕਰਿਆ ਉਹਨੂੰ। ਤੇ
ਨਾਲ ਆਖਰ ਵਾਰ ਗੱਲ ਕਿਆ ਹੋਈ ਹੈ?
ਆਖਰ ਵਾਰ ਮੇਰੇ ਨਾਲ ਗੱਲ ਹੋਈ ਜੀ ਵੀ ਬੁੰਗਾ ਸਾਹਿਬ ਤੋਂ ਆ ਕੇ ਕੁੜੀ ਨੂੰ ਲੈ ਜਾ। ਮੈਂ ਇੰਨਾ ਕਹਿ ਕੇ ਉਹਨੇ ਫੋਨ ਕੱਟਤਾ। 10 ਮਿੰਟ ਬਾਅਦ ਫੋਨ ਚੱਕਿਆ ਜਿਸ ਕਿਸੇ ਨੇ, ਮੈਨੂੰ ਇਹੀ ਦੱਸਿਆ ਵੀ ਲੜਕੀ ਨੇ ਛਾਲ ਮਾਰ ਦਿੱਤੀ। ਬਸ ਆਹੀ ਗੱਲ ਹੋਈ ਜੀ।
ਅੱਜ ਭਾਜੀ ਇਕੱਠੇ ਹੋਏ ਹੋ ਆਪਾਂ ਸਾਰੇ, ਕਿਆ ਮੰਗ?
ਮੰਗ ਤਾਂ ਇਹੀ ਹੈ ਜੀ, ਇਨਸਾਫ ਦੀ ਮੰਗ ਕਰਦੇ ਹਾਂ ਅਸੀਂ ਸਭ ਤੋਂ ਪਹਿਲਾਂ ਵੀ ਹਰਜੀਤ ਸਿੰਘ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਅਗਲੀ ਕਾਰਵਾਈ ਜਲਦ ਤੋਂ ਜਲਦ ਅਮਲ 'ਚ ਲਿਆਂਦੀ ਜਾਵੇ। ਇਹੀ ਸਾਡੀ ਮੰਗ ਹੈ ਜੀ।
ਮੇਰਾ ਨਾਮ ਲਵਪ੍ਰੀਤ ਹੈ ਜੀ। ਅਮਨ ਮੇਰੀ ਫਰੈਂਡ ਵੀ ਸੀ, ਮੇਰੀ ਕਲੀਗ ਵੀ ਸੀ, ਮੈਨੂੰ ਭੈਣਾਂ ਨਾਲ ਤੇ ਵੀ ਜ਼ਿਆਦਾ ਸੀ, ਮੇਰੀ ਰਿਲੇਟਿਵ ਵੀ ਸੀ।
ਪਰ ਜੋ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ। 4 ਸਾਲ ਤੋਂ ਸਹੁਰਾ ਫੈਮਿਲੀ ਪਲੱਸ ਉਹਦੇ ਹਸਬੈਂਡ ਨੇ ਟੌਰਚਰ ਕੀਤਾ ਜੀ। ਮੈਂਟਲੀ ਟੌਰਚਰ ਦਾ ਲੈਵਲ ਹੁੰਦਾ ਜੀ, ਉਹ ਲੈਵਲ ਵੀ ਕ੍ਰੋਸ ਕਰ ਗਿਆ ਸੀ ਜੀ। ਤਾਂ ਬਸ ਉਸ ਬੰਦੇ ਦੇ ਮੂੰਹ ਤੇ ਇੱਕ ਗੱਲ ਨਿਕਲਦੀ ਸੀ ਵੀ ਤੂੰ ਮੈਨੂੰ ਪਸੰਦ ਨਹੀਂ ਸੀ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਸੀ। ਵੀ ਜੇ ਤੈਨੂੰ ਕੁੜੀ ਸਾਡੀ ਨਹੀਂ ਪਸੰਦ ਸੀ, ਤੂੰ ਨਾ ਵਿਆਹ ਕਰਵਾਉਂਦਾ, ਤੇਰੇ ਨਾਲ ਕੋਈ ਜ਼ੋਰ ਜ਼ਬਰਦਸਤੀ ਤਾਂ ਨਹੀਂ ਕੀਤੀ ਹੈਗੀ। ਜੇ ਤੂੰ ਵਿਆਹ ਕਰਾਇਆ ਤੂੰ ਹੁਣ ਨਿਭਾ ਤੂੰ। ਜਿੰਨੀ ਵਾਰ ਸਰ ਉਹਨੇ ਆਉਣਾ ਘਰ, ਛੁੱਟੀ ਆਣੀ, ਪੀ ਕੇ ਜੀ ਬਸ ਕੁੜੀ ਨਾਲ ਟੌਰਚਰ ਕਰਨਾ ਜੀ, ਹਰਾਸਮੈਂਟ ਕਰਦਾ ਸੀ ਜੀ। ਬਸ ਸਾਡੀ ਇਹੀ ਮੰਗ ਹੈ ਜੀ, ਸਾਡੀ ਕੁੜੀ ਨੂੰ ਇਨਸਾਫ ਮਿਲੇ ਜੀ। ਪੁਲਿਸ ਪ੍ਰਸ਼ਾਸਨ ਤੋਂ ਅਸੀਂ ਸਹਿਯੋਗ ਦੀ ਮੰਗ ਕਰਦੇ ਹਾਂ ਜੀ।
ਦੀਦੀ, ਤੁਸੀਂ ਉਹਨਾਂ ਨਾਲ ਜੋਬ ਕਰਦੇ ਸੀ? ਐਜੂਕੇਸ਼ਨ ਦੀ ਗੱਲ ਕੀਤੀ ਜਾਵੇ।
ਹਾਂਜੀ ਸਰ। ਹਾਂਜੀ, ਬੀਟੈਕ ਐਮਟੈਕ ਸੀਗੀ।
ਅੱਛਾ ਜੀ।
ਹਾਂਜੀ, ਤੇ ਉਹਨੇ ਮੈਂ 2 ਸਾਲ ਉਹਦੇ ਨਾਲ ਜੀਟੀਬੀ ਪੋਲੀਟੈਕਨਿਕ ਕਾਲਜ 'ਚ ਅਗੰਮਪੁਰ 'ਚ ਜੋਬ ਕੀਤੀ ਜੀ। ਤੇ ਉਸ ਤੋਂ ਬਾਅਦ ਅਸੀਂ ਆਪਣੇ ਅਲੱਗ-ਅਲੱਗ ਚਲ ਗਏ ਜੀ, ਅਲੱਗ-ਅਲੱਗ ਜਗ੍ਹਾ 'ਤੇ ਜੋਬ ਕਰਨ ਲੱਗ ਪਏ। ਤੇ ਪਿਛਲੇ 2 ਸਾਲ ਤੋਂ ਘਰ ਸੀ, ਆਪਣੀ ਬੱਚੀ ਦੀ ਪਰਵਰਿਸ਼ ਕਰਕੇ ਉਹਨੂੰ ਜੋਬ ਛੱਡਣੀ ਪਈ ਜੀ। ਤੇ ਸੈਨਿਕ ਇੰਸਟੀਚਿਊਟ ਰੋਪੜ 'ਚ ਸਰ ਐਜ਼ ਏ ਲੈਕਚਰਰ ਉਹ ਕੰਮ ਕਰਦੀ ਸੀ ਜੀ।
ਬੋਲਿਓ ਦੁਬਾਰੇ।
ਹਾਂਜੀ, 40 ਘੰਟੇ ਬੀਤ ਜਾਣ ਤੋਂ ਬਾਅਦ ਵੀ ਹਜੇ ਤੱਕ ਪੁਲਿਸ ਨੇ ਉਹਨੂੰ ਅਰੈਸਟ ਨਹੀਂ ਕੀਤਾ। ਹਜੇ ਤੱਕ ਉਹ ਇਦਾਂ ਹੀ ਪਤਾ ਨਹੀਂ ਕਿੱਥੇ ਫਿਰਦਾ ਹੈ। ਕਿ ਕੱਲ ਨੂੰ ਕ੍ਰਿਮੀਨਲ ਬੰਦਾ ਹੈ, ਕੱਲ ਨੂੰ ਹੋ ਸਕਦਾ ਕਿਸੇ ਦਾ ਕੋਈ ਨੁਕਸਾਨ ਕਰ ਦੇਵੇ, ਸਾਡੇ ਪਰਿਵਾਰ ਦੇ ਕਿਸੇ ਬੰਦੇ ਦਾ ਨੁਕਸਾਨ ਕਰ ਦੇਵੇ।
ਅਗਲਾ ਕੀ ਐਕਸ਼ਨ ਹੋਏਗਾ ਫਿਰ?
ਅਗਲਾ ਕੱਲ ਨੂੰ ਅਸੀਂ, ਪੁਲਿਸ ਨੇ ਸਾਨੂੰ ਅੱਜ ਸ਼ਾਮ ਤੱਕ ਦਾ ਟਾਈਮ ਪੁਲਿਸ ਨੂੰ ਅਸੀਂ ਦਿੱਤਾ ਵੀ ਸ਼ਾਮ ਤੱਕ ਜੇ ਤੁਸੀਂ ਕਾਰਵਾਈ ਕਰਦੇ ਆ SHO Nurpurbedi ਨੂੰ, ਤੇ ਜੇ ਇਹਨਾਂ ਨੇ ਕਾਰਵਾਈ ਨਾ ਕੀਤੀ ਤੇ ਅਸੀਂ ਕੱਲ ਨੂੰ ਸਵੇਰੇ SSP ਸਾਹਿਬ ਦਾ ਜਿਹੜਾ ਘਿਰਾਓ ਕਰਾਂਗੇ ਤੇ ਅਗਲੀ ਕਾਰਵਾਈ ਜਿਹੜੀ ਹੈ ਉਹਨਾਂ ਨੂੰ ਜੇ ਉਹ ਸਾਨੂੰ ਮਿਲ ਗਏ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਅੱਗੇ ਕੋਈ ਧਰਨਾ ਜਿੱਦਾਂ ਜਾਣੀ ਰੋਡ ਜਾਮ ਕਰਾਂਗੇ ਸਾਰਿਆਂ ਨੂੰ ਵੀ ਕਿਹੜੀ ਜਗ੍ਹਾ ਜਾਮ ਕਰਾਂਗੇ। ਹਾਂਜੀ।
ਹੁਣ ਸੰਸਕਾਰ ਕਰ ਦਿੱਤਾ ਗਿਆ?
ਨਹੀਂ, ਹਜੇ ਨਹੀਂ ਸੰਸਕਾਰ ਕਰਿਆ ਅਸੀਂ। ਸੰਸਕਾਰ ਨਹੀਂ ਕਰਨਾ, ਨਾ ਅਸੀਂ ਉਹਦਾ ਉਹ ਦੂਜਾ ਪੋਸਟਮਾਰਟਮ ਹੈ ਉਹ ਵੀ ਨਹੀਂ ਹਜੇ ਅਸੀਂ ਕਰਾ ਰਹੇ। ਜਿੰਨਾ ਚਿਰ ਸਾਨੂੰ ਉਹਨੂੰ ਅਰੈਸਟ ਨਹੀਂ ਕਰਦੇ, ਓਨਾ ਚਿਰ ਅਸੀਂ ਨਾ ਤਾਂ ਲਾਸ਼ ਦਾ ਪੋਸਟਮਾਰਟਮ ਕਰਾਉਣਾ, ਨਾ ਅਸੀਂ ਸੰਸਕਾਰ ਕਰਨਾ। ਇਹ ਸਾਡਾ ਜਣੀ ਸਾਡੇ ਜਣੀ ਬੜੇ ਤੰਗ ਹੈ, ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ। ਕੱਲ੍ਹ ਦੇ ਸਾਨੂੰ ਪੁਲਿਸ ਵਾਲਿਆਂ ਨੇ ਗਧੀ ਗੇਟ 'ਚ ਪਾਇਆ ਵਾ, 40 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਕੁਝ ਨਹੀਂ ਕਰ ਸਕੇ ਪੁਲਿਸ ਵਾਲੇ ਹਜੇ।
ਜੀ, ਇਹ ਕੱਲ੍ਹ ਕਰਨਵੀਰ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਪਿੰਡ ਅਮਿਆਣਾ, ਇਹਨਾਂ ਨੇ ਸਾਡੇ ਕੋਲ ਆ ਕੇ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਸੀ ਕਿ ਇਹਨਾਂ ਦੀ ਜਿਹੜੀ ਸਿਸਟਰ ਸੀਗੀ, ਜਿਹਦਾ ਨਾਮ ਅਮਨਦੀਪ ਕੌਰ ਸੀਗੀ, ਜਿਹਦੀ ਉਮਰ ਕਰੀਬ 34 ਸਾਲ ਸੀਗੀ, ਕਿ ਉਹਨਾਂ ਨੇ ਸੁਸਾਈਡ ਕਮਿਟ ਕਰ ਲਿਆ। ਅਤੇ ਉਹਨਾਂ ਦੇ ਬਿਆਨਾਂ ਦੇ ਬਿਹਾਫ 'ਤੇ ਜਿਹੜਾ ਸੀਗਾ ਅਸੀਂ ਤਿੰਨ ਵਿਅਕਤੀਆਂ ਦੇ ਖਿਲਾਫ, ਜਿਨ੍ਹਾਂ ਵਿੱਚ ਇੱਕ ਹਰਜੀਤ ਸਿੰਘ, ਕੁਲਦੀਪ ਕੌਰ ਅਤੇ ਖੁਸ਼ੀ ਰਾਮ ਦੇ ਖਿਲਾਫ ਅਸੀਂ ਜਿਹੜਾ ਸੀਗਾ ਅੰਡਰ ਸੈਕਸ਼ਨ 108 BNS ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ।
ਸਰ, ਥੋੜ੍ਹਾ ਜਿਹਾ ਕਾਰਵਾਈ ਤੋਂ ਨਾ ਖੁਸ਼ ਲੱਗ ਰਹੇ ਆ ਪਰਿਵਾਰਕ ਮੈਂਬਰ, ਕੀ ਕਹਿੰਦੇ ਹੋ ਸਰ? ਕਹਿੰਦੇ ਵੀ ਹਾਲਾਂ ਤੱਕ ਮੁੱਖ ਆਰੋਪੀ ਨਹੀਂ ਫੜਿਆ ਹੈ।
ਜੀ, ਇਹਦੇ ਵਿੱਚ ਜਿਹੜਾ ਮੁਕੱਦਮੇ ਵਿੱਚ ਹੈਗਾ, ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਸਕਾ ਜੋ ਡਿਸੀਜ਼ ਦੇ ਰਿਲੇਸ਼ਨ ਵਿੱਚ ਸੱਸ ਸਹੁਰਾ ਸੀਗੇ, ਜਿਨ੍ਹਾਂ ਨਾਮ ਖੁਸ਼ੀ ਰਾਮ ਅਤੇ ਕੁਲਦੀਪ ਕੌਰ ਹੈਗੇ ਆ। ਇਹਨਾਂ ਨੂੰ ਅਰੈਸਟ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਚੁੱਕਿਆ ਅਤੇ ਜਿਹੜਾ ਉਹਦਾ ਹਸਬੈਂਡ ਹੈ, ਜੋ ਆਰਮੀ ਵਿੱਚ ਕੰਮ ਕਰਦਾ, ਉਹ ਡਿਊਟੀ 'ਤੇ ਸੀਗਾ, ਉਹ ਡਿਊਟੀ ਤੋਂ ਫਰਾਰ ਹੋ ਗਿਆ ਅਤੇ ਉਹਦੀ ਅਰੈਸਟ ਹਾਲੇ ਬਾਕੀ ਹੈ। ਜੋ ਕਿ ਉਸਦਾ ਜਿਹੜਾ ਹਸਬੈਂਡ ਫਰਾਰ ਹੈ, ਉਹਨੂੰ ਫੜਨ ਵਾਸਤੇ ਜਿਹੜਾ ਹੈ ਟੈਕਨੀਕਲ ਐਵੀਡੈਂਸ ਦਾ ਯੂਜ਼ ਕੀਤਾ ਜਾ ਰਿਹਾ ਅਤੇ ਪੁਲਿਸ ਪਾਰਟੀ ਜਿਹੜੀ ਬਣਾ ਕੇ ਹੈਗੀ ਹੈ, ਜਿਹੜੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਅਤੇ ਹੋਰ ਜਗ੍ਹਾ ਜਿਹੜੇ ਹੈਗੀ ਰੇਡਾਂ ਕੀਤੀਆਂ ਜਾ ਰਹੀਆਂ।